ਅ, ਇਸ ਵਕਤ ਲਗਾਤਾਰ ਜਗਜੀਤ ਸਿੰਘ ਡੱਲੇਵਾਲ ਜਿਹੜੇ ਨੇ ਮਰਨ ਵਰਤ ਤੇ ਬੈਠੇ ਹੋਏ ਨੇ। ਦੂਜੇ ਪਾਸੇ ਕੇਂਦਰ ਵੱਲੋਂ ਇੱਕ ਖਰੜਾ ਤਿਆਰ ਕਰਕੇ ਭੇਜਿਆ ਗਿਆ ਸੀਗਾ, ਜਿਸ ਨੂੰ ਕਿ ਪੰਜਾਬ ਸਰਕਾਰ ਵੱਲੋਂ ਅ, ਮਨਾਹੀ ਕਰ ਦਿੱਤੀ ਗਈ ਹੈ, ਵਾਪਸ ਨੂੰ ਭੇਜਿਆ ਜਾ ਰਿਹਾ। ਦੂਜੇ ਪਾਸੇ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ, ਉਹਨਾਂ ਵੱਲੋਂ ਉਸਦੇ ਕਾਪੀਆਂ ਜਿਹੜੀਆਂ ਨੇ ਸਾੜੀਆਂ ਗਈਆਂ ਨੇ। ਫਰੀਦਕੋਟ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ। ਇਹ ਤਮਾਮ ਕਿਸਾਨ ਨੇ ਜੋ ਕਿ ਲਗਾਤਾਰ ਪ੍ਰੋਟੈਸਟ ਕਰਦੇ ਆ ਰਹੇ ਨੇ। ਅੱਜ ਇਹਨਾਂ ਵੱਲੋਂ ਜਿਹੜਾ ਹੈਗਾ ਉਹਦੀਆਂ ਕਾਪੀਆਂ ਜਿਹੜੀਆਂ ਸਾੜੀਆਂ ਗਈਆਂ ਨੇ। ਅੱਜ ਸਾਡੇ ਨਾਲ ਮੌਜੂਦ ਬਾਈ ਜੀ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਹੁਸ਼ਿਆਰ ਸਿੰਘ ਮਿਸ਼ੀ ਵਾਲਾ, ਬਲਾਕ ਆਗੂ ਬੀਕੇਯੂ ਏਕਤਾ ਸਿੱਧੂਪੁਰ।
ਪ੍ਰਧਾਨ ਸਾਹਿਬ, ਅ, ਕੀ ਕੁਝ ਪ੍ਰੋਗਰਾਮ ਸੀਗਾ ਅੱਜ ਦਾ, ਕੀ ਕਿਹੜੀ ਗੱਲਾਂ ਸੀਗਾ ਜਿਸ ਤੋਂ ਨਾਰਾਜ਼ ਹੋਏ ਕਾਪੀਆਂ ਸਾੜੀਆਂ ਗਈਆਂ ਨੇ?
ਦੇਖੋ, ਦੋ ਹਜ਼ਾਰ ਇੱਕੀ ਦੇ ਵਿੱਚ ਅਸੀਂ ਨਵੰਬਰ ਮਹੀਨੇ ਦੇ ਵਿੱਚ ਸੈਂਟਰ ਗੌਰਮੈਂਟ ਨੇ ਜੋ ਤਿੰਨ ਖੇਤੀ ਕਾਨੂੰਨ ਲੈ ਕੇ ਆਂਦੇ ਸੀਗੇ, ਉਹ ਵਾਪਸ ਲਏ ਸੀਗੇ। ਵਾਪਸ ਲੈਣ ਸਾਰ ਹੀ ਉਹਨਾਂ ਨੇ ਇਹ ਗੱਲ ਕਹਿਤੀ ਸੀਗੀ ਕਿ ਅਸੀਂ ਇੱਕ ਕਦਮ ਪਿੱਛੇ ਹਟੇ ਹਾਂ, ਦੋ ਕਦਮ ਅੱਗੇ ਵਧਾਂਗੇ। ਉਸੇ ਕਦਮਾਂ ਨੂੰ ਵਧਾਉਂਦੇ ਹੋਏ ਸੈਂਟਰ ਗੌਰਮੈਂਟ ਨੇ ਪੰਜਾਬ ਸਰਕਾਰ ਨੂੰ ਇੱਕ ਖਰੜਾ ਤਿਆਰ ਕਰਕੇ ਭੇਜਿਆ, ਡਰਾਫਟ ਭੇਜਿਆ, ਜਿਹਦੇ ਵਿੱਚ ਜਿਹੜਾ ਮੰਡੀਕਰਨ ਢਾਂਚਾ ਸਾਡਾ, ਉਹਨੂੰ ਜਿਹੜੀਆਂ ਸਾਡੀਆਂ ਮੰਡੀਆਂ, ਆਮ ਮੰਡੀਆਂ, ਸ਼ਹਿਰੀ ਮੰਡੀਆਂ ਚਾਹੇ ਪਿੰਡਾਂ ਦੇ ਵਿੱਚ ਮੰਡੀਆਂ, ਉਹਨਾਂ ਨੂੰ ਖਤਮ ਕਰਨ ਦਾ ਤਿਆਰੀ ਆ ਸਰਕਾਰ ਦੀ। ਉਹਨੂੰ ਪ੍ਰਾਈਵੇਟ ਮੰਡੀਕਰਨ ਨੂੰ ਬੜਾਵਾ ਦੇਣ ਦੀ ਤਿਆਰੀ ਆ, ਜਿਹਦੇ ਵਿੱਚ ਜਿਹਦੇ ਦੇ ਕਿ ਸਰਕਾਰ ਤਾਂ ਮਾਰਕੀਟਿੰਗ ਫੀਸ ਭਰਦੀ ਆ, ਅੱਠ ਪਰਸੈਂਟ ਮਾਰਕੀਟਿੰਗ ਫੀਸ ਆ, ਜਿਹਦੇ ਕਰਕੇ ਸਾਡੀਆਂ ਸੜਕਾਂ ਬਣਦੀਆਂ, ਜਿਹੜੀਆਂ ਲਿੰਕ ਰੋਡ ਆ ਸਾਡੇ।
ਹੁਣ ਸਰਕਾਰ ਵੱਲੋਂ ਉਸ ਨੂੰ ਵਾਪਸ ਕਰਨ ਦੀ ਗੱਲ ਕਹੀ ਗਈ ਹੈ, ਹੋਰ ਸਰਕਾਰ ਨੂੰ ਕੀ ਕਰਨਾ ਚਾਹੀਦਾ? ਵਿਧਾਨ ਸਭਾ ਸੈਸ਼ਨ ਸੱਦਣਾ ਚਾਹੀਦਾ?
ਦੇਖੋ, ਮੈਂ ਵੀ ਕਹਿ ਦੂੰਗਾ ਹੁਣ ਜਿਹੜਾ ਅਸੀਂ ਵਾਪਸ ਭੇਜਤੇ, ਕਹਿਣ ਨਾਲ ਨਹੀਂ ਕੁਛ ਹੁੰਦਾਗਾ, ਕਾਨੂੰਨੀ ਤੌਰ ਤੇ ਅਮਲ 'ਚ ਲਿਆਉਣਾ ਚਾਹੀਦਾ। ਵਿਸ਼ੇਸ਼ ਇਜਲਾਸ ਬੁਲਾ ਕੇ ਇਹਦੇ ਤੇ ਸਾਰੇ ਵਿਧਾਇਕਾਂ ਦੇ ਨਾਲ ਵਿਚਾਰ ਕਰਕੇ ਇਹਨੂੰ, ਇਸ ਖਰੜੇ ਨੂੰ ਵਾਪਸ ਸੈਂਟਰ ਵੱਲ ਭੇਜ ਦੇਣਾ ਚਾਹੀਦਾ। ਸਰਕਾਰ ਪਰ ਜ਼ਬਾਨੀ ਕਲਾਮੀ ਕਰ ਰਹੀ, ਸਾਨੂੰ ਵਿਸ਼ਵਾਸ ਕੋਈ ਨਹੀਂ। ਦੇਖੋ, ਜਦੋਂ ਇਹ ਸਰਕਾਰ ਬਣੀ ਸੀ, ਬੀਜੇ ਬੀਜੇਪੀ ਦੀ ਬੀ ਟੀਮ ਕਹਿੰਦੇ ਅਸੀਂ ਤਾਂ ਇਹਨੂੰ।
ਹੁਣ ਲੱਗਦਾ ਕੀ ਹੈ ਕਿ ਹੁਣ ਜਿਸ ਵਕਤ ਸਥਿਤੀ ਬਣੀ ਹੋਈ ਹੈ, ਡੱਲੇਵਾਲ ਸਾਹਿਬ ਦੀ ਸੁਣਵਾਈ ਨਹੀਂ ਹੋ ਰਹੀ ਲਗਾਤਾਰ, ਬੇਸ਼ੱਕ ਤਮਾਮ ਲੀਡਰ ਪਹੁੰਚਦੇ ਨੇ, ਮੀਟਿੰਗਾਂ ਹੋ ਰਹੀਆਂ ਨੇ, ਐਸਕੇਐਮ ਨਾਲ ਆ ਗਿਆ ਹੈ, ਹੁਣ ਕੀ ਲੱਗਦਾ ਲੜਾਈ ਹੁਣ ਨੇੜੇ ਹੈ ਜਾਂ ਉਹ ਲੰਬੀ ਚੱਲੂਗੀ?
ਤੇ ਦੇਖੋ, ਜਿਹੜਾ ਇਹ ਲੜਾਈ ਹੈ, ਲੜਾਈ ਬਹੁਤ ਲੰਮੀ ਹੈ, ਲੜਾਈ ਛੋਟੀ ਨਹੀਂ ਗੀ। ਵਰਲਡ ਲੈਵਲ ਤੇ ਲੜਾਈ ਹੈ ਇਹ, ਕੋਈ ਮਾੜੀ ਮੋਟੀ ਨਹੀਂ ਗੀ। ਨਿਊ ਵਰਲਡ ਆ ਜਿਹੜਾ ਨਵੀਂ ਖੇਤੀ ਨੀਤੀ ਹੈ, ਉਹਦੇ ਨਾਲ ਲੜਾਈ ਹੈ ਇਹ। ਇਹ ਕਿਤੇ ਇਕੱਲੀ ਸਰਕਾਰ ਨਾਲ ਲੜਾਈ ਨਹੀਂ ਗੀ। ਸਰਕਾਰਾਂ ਤਾਂ ਉਹਨਾਂ ਨੂੰ ਅਮਲ ਦੇ ਵਿੱਚ ਲਿਆ ਰਹੀਆਂ, ਜਿਹੜੇ ਨਿਊ ਵਰਲਡ ਦੇ ਆਰਡਰ ਆ ਉਹਨਾਂ ਨੂੰ ਅਮਲ ਦੇ ਵਿੱਚ ਲਿਆ ਰਹੀਆਂ। ਸਰਕਾਰਾਂ ਦਾ ਇੱਕ ਮੋਹਰਾ ਬਣੀਆਂ ਹੋਈਆਂ, ਜਿਨ੍ਹਾਂ ਨੇ ਬਸ ਕੱਲੀ ਸਟੈਂਪ ਲਾਉਣੀ ਆ। ਖਰੜੇ ਮਗਰੋਂ ਤਿਆਰ ਕਰਕੇ ਭੇਜੇ ਜਾਂਦੇ ਆ। ਜਿਹੜਾ ਡਬਲਯੂ ਟੀ ਓ ਦੇ ਵਿੱਚ ਜੇ ਵਰਲਡ ਦੇ ਵਰਲਡ ਆਰਗੇਨਾਈਜੇਸ਼ਨ ਦੇ ਵਿੱਚ ਜਿਹੜੇ ਇਹਨਾਂ ਨੇ ਸਮਝੌਤਾ ਕੀਤਾ ਦੋ- ਉੱਨੀ ਸੌ ਚੁਰਾਨਵੇਂ ਦੇ ਵਿੱਚ, ਪੰਦਰਾਂ ਦਸੰਬਰ ਉੱਨੀ ਸੌ ਚੁਰਾਨਵੇਂ ਨੂੰ ਜਿਹੜਾ ਸਮਝੌਤਾ ਹੁੰਦਾ ਇਹਨਾਂ ਦਾ, ਉਹਦੇ ਉਹਦੇ ਚੋਂ ਬਾਹਰ ਨਿਕਲਣ ਦੀ ਸਾਡੀ ਲੜਾਈ ਹੈ। ਜੇ ਉਹ ਚੋਂ ਬਾਹਰ ਨਿਕਲ ਜਾਂਦਾ, ਸਾਡੇ ਮਸਲੇ ਆਟੋਮੈਟਿਕ ਹੱਲ ਹੁੰਦੇ ਆ।
ਠੀਕ ਹੈ। ਹਾਂ ਤੇਜਾ ਜੀ, ਕੀ ਲੱਗ ਰਿਹਾ? ਲਗਾਤਾਰ ਤੁਸੀਂ ਖਨੌਰੀ ਬਾਰਡਰ ਵੀ ਤੁਸੀਂ ਸੰਭਾਲ ਰਹੇ ਹੋ, ਇੱਧਰ ਵੀ ਜ਼ਿਲ੍ਹੇ ਦੀ ਕਮਾਨ ਸੰਭਾਲੀ ਹੋਈ ਹੈ, ਕੀ ਸਥਿਤੀ ਲੱਗ ਰਹੀ ਹੈ ਇਸ ਵਕਤ? ਕਾਪੀਆਂ ਸਾੜੀਆਂ ਗਈਆਂ ਨੇ, ਇੱਕ ਰੋਸ ਦਾ ਤਰੀਕਾ ਹੁੰਦਾ ਅੱਡ ਅੱਡ।
ਰੋਸ ਤਾਂ ਵੇਖੋ, ਸਾਨੂੰ ਜੋ ਵੀ ਉੱਤੋਂ ਸਾਡੇ ਹਾਈ ਕਮਾਂਡ ਦਾ ਆਰਡਰ ਹੁੰਦਾ, ਅਸੀਂ ਉਹੀ ਆ ਕੇ ਗਾਂਹ ਬਲਾਕ ਦੇ ਵਿੱਚ, ਪਿੰਡਾਂ ਦੇ ਵਿੱਚ ਜਾ ਕੇ ਦੱਸਣਾ ਹੁੰਦਾ, ਭਾਈ ਆਪਾਂ ਨੂੰ ਅੱਜ ਆਪਾਂ ਉਹਦਾ ਵਿਰੋਧ ਕਰਨਾ, ਕਾਪੀਆਂ ਵੀ ਨਵੇਂ ਕਾਨੂੰਨ ਆਏ ਆ ਕਿਹੜੇ, ਇਹਨਾਂ ਨੇ ਤਿੰਨਾਂ ਦੀਆਂ ਕਾਪੀਆਂ ਸਾੜਨੀਆਂ। ਤੇ ਇਸ ਕਰਕੇ ਅਸੀਂ ਤਾਂ ਭਰਾਵਾ ਸੂਚਨਾ ਦਿੰਦੇ ਆ ਪਿੰਡਾਂ ਦੇ ਵਿੱਚ ਜਾ ਜਾ ਕੇ। ਕੱਲ੍ਹ ਅਸੀਂ ਦੋ ਗੱਡੀਆਂ ਵੀ ਪਿੰਡਾਂ ਦੇ ਵਿੱਚ ਲਾਈਆਂ। ਇਸ ਕਰਕੇ ਹਰ ਇੱਕ ਪਿੰਡ ਦੇ ਵਿੱਚ ਜਾ ਕੇ ਰਿਕੁਐਸਟ ਕੀਤੀ ਆ ਬਈ ਪਿੰਡਾਂ ਦੇ ਵਿੱਚ ਕਾਪੀਆਂ ਸਾੜੀਆਂ ਜਾਂਦੇ ਦਾ ਵਿਰੋਧ ਕੀਤਾ ਜਾਵੇ।
ਠੀਕ ਹੈ, ਤਾਂ ਬਿਲਕੁਲ ਸਾਡੇ ਨਾਲ ਤਮਾਮ ਕਿਸਾਨ ਜਿਹੜੇ ਨੇ ਉਹ ਮੌਜੂਦ ਨੇ ਇਸ ਵਕਤ। ਤਾਂ ਤਸਵੀਰ ਜਿਹੜੀ ਹੈ ਫਰੀਦਕੋਟ ਦੀ ਹੈ, ਜਿੱਥੇ ਕਿ ਇੱਕ ਮੰਗ ਜਿਹੜੀ ਕੀਤੀ ਗਈ ਹੈ ਕਿ ਸਰਕਾਰ ਵੱਲੋਂ ਬੇਸ਼ੱਕ ਕਿਹਾ ਗਿਆ ਹੈ ਕਿ ਇਸ ਨੂੰ ਅ, ਨਹੀਂ ਮੰਨਿਆ ਜਾਵੇਗਾ, ਵਾਪਸ ਕੀਤਾ ਗਿਆ ਹੈ, ਪਰ ਇਹਨਾਂ ਦਾ ਕਹਿਣਾ ਕਿ ਇੱਕ ਵਿਸ਼ੇਸ਼ ਇਜਲਾਸ ਜਿਹੜਾ ਹੈ ਉਹ ਬੁਲਾਇਆ ਜਾਵੇ ਤੇ ਕਾਨੂੰਨੀ ਤੌਰ ਤੇ ਜਿਹੜਾ ਕਿ ਇਸ ਨੂੰ ਅ, ਵਾਪਸੀ ਕੀਤਾ ਜਾਵੇ। ਫਿਲਹਾਲ ਵੇਖਦੇ ਹਾਂ ਕਿ ਅਗਲੀ ਤਸਵੀਰ ਕਿਸ ਤਰੀਕੇ ਨਿਕਲ ਕੇ ਸਾਹਮਣੇ ਆਉਂਦੀ ਹੈ। ਫਰੀਦਕੋਟ ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, dainiksavera ਟੀਵੀ।